ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸ਼੍ਰੀ
ਗੁਰਦਾਸਪੁਰ ਦੀ ਬਿਜਲੀ ਸੈਕਟਰ ਨੂੰ ਠੀਕ ਕਰਨ ਵਾਸਤੇ, ਗੁਰਦਾਸਪੁਰ ਦੇ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ ਸਬ ਡਿਵੀਜ਼ਨ ਗੁਰਦਾਸਪੁਰ ਵਿੱਚ ਦਸ ਕਰੋੜ ਰੁਪਏ ਦਾ ਜਿਹੜਾ ਪ੍ਰੋਜੈਕਟ ਆ, ਉਹ ਅੱਜ ਸ਼ੁਰੂ ਕੀਤਾ, ਜਿਹਦੇ ਵਿੱਚੋਂ ਸੱਤ ਕਰੋੜ ਰੁਪਈਆ ਸ਼ਹਿਰ ਦੇ ਵਿੱਚ ਲੱਗੂਗਾ ਔਰ ਬਾਕੀ ਤਿੰਨ ਕਰੋੜ ਰੁਪਈਆ ਸਾਰੀ ਸਬ ਡਿਵੀਜ਼ਨ ਗੁਰਦਾਸਪੁਰ ਦੇ ਵਿੱਚ ਲੱਗੂਗਾ। ਮੇਰੇ ਨਾਲ ਬਿਜਲੀ ਮਹਿਕਮੇ ਦੇ ਆਫੀਸਰ ਸਾਹਿਬਾਨ ਵੀ ਅੱਜ ਇੱਥੇ ਆਏ ਨੇ। ਸੋ ਮੈਂ ਗੁਰਦਾਸਪੁਰ ਇਲਾਕਾ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਜਿਸ ਵਕਤ ਹਨੇਰੀ ਆਉਂਦੀ ਸੀ ਤੇ ਆਪਾਂ ਉਸ ਵਕਤ ਲਾਈਟ ਬੰਦ ਹੋ ਜਾਂਦੀ ਸੀ, ਸਾਨੂੰ ਮੁਸ਼ਕਲਾਂ ਆਉਂਦੀਆਂ ਸੀ, ਘਰਾਂ ਦੇ ਵਿੱਚ ਦਿੱਕਤ ਆਉਂਦੀ ਸੀ। ਅੱਜ ਉਸ ਨੂੰ ਦੂਰ ਕਰਨ ਵਾਸਤੇ ਤਕਰੀਬਨ ਬੱਤੀ ਕਿਲੋਮੀਟਰ ਜਿਹੜੀਆਂ ਤਾਰਾਂ ਦਰਖਤਾਂ ਦੇ ਵਿੱਚੋਂ ਨਿਕਲਦੀਆਂ ਨੇ, ਉਹਨੂੰ ਰਿਪਲੇਸ ਕੀਤਾ ਜਾਏਗਾ ਔਰ ਉਹਦੀ ਥਾਂ ਕੇਬਲ ਪਾਈ ਜਾਊਗੀ ਤਾਂ ਕਿ ਮੀਂਹ ਝੱਖੜ ਦੇ ਵਿੱਚ ਜਿਹੜੀ ਲਾਈਟ ਆ, ਉਹ ਬੰਦ ਨਾ ਹੋਵੇ। ਇਸ ਤੋਂ ਇਲਾਵਾ ਮੈਂ ਬੇਨਤੀ ਕਰੂੰਗਾ ਕਿ ਜਿਹੜੇ ਸਾਡੇ ਬਹੁਤ ਸਾਰੇ ਨਵੇਂ ਘਰ ਬਣ ਗਏ, ਬਾਹਰ ਪਿੰਡਾਂ ਚੋਂ ਆ ਕੇ ਲੋਕਾਂ ਨੇ ਗੁਰਦਾਸਪੁਰ ਰਿਹਾਇਸ਼ ਕਰ ਲਈ ਔਰ ਬਿਜਲੀ ਦੀ ਖਪਤ ਜਿਹੜੀ ਆ, ਉਹ ਵੱਧ ਗਈ। ਉਹਦੇ ਵਾਸਤੇ ਅਸੀਂ ਪ੍ਰਪੋਜ਼ ਕਰ ਰਹੇ ਆ ਕਿ ਤਕਰੀਬਨ ਅਠਾਈ ਤੋਂ ਵੱਧ ਨਵੇਂ ਟਰਾਂਸਫਾਰਮਰ ਜਿਹੜੇ ਨੇ, ਉਹ ਗੁਰਦਾਸਪੁਰ ਸ਼ਹਿਰ ਦੇ ਵਿੱਚ ਲਾਏ ਜਾਣਗੇ। ਮੈਂ ਬੇਨਤੀ ਕਰੂੰਗਾ ਕਿ ਅਠਾਈਆਂ ਦਾ ਪ੍ਰੋਵੀਜ਼ਨ ਹੈ, ਪਰ ਗੁਰਦਾਸਪੁਰ ਦੇ ਲੋਕ ਤੁਹਾਡੇ ਮੀਡੀਆ ਰਾਹੀਂ ਜਾਂ ਮੇਰੇ ਲਾਈਵ ਹੋਣ ਨਾਲ ਸੁਣ ਰਹੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਜਿਸ ਮਹੱਲੇ ਉਹਨਾਂ ਨੂੰ ਮਹਿਸੂਸ ਕਰਦੇ ਨੇ ਕਿ ਸਾਡੇ ਲੋਡ ਜਿਹੜਾ ਉਹ ਜ਼ਿਆਦਾ ਹੋ ਗਿਆ, ਨਵਾਂ ਟਰਾਂਸਫਾਰਮਰ ਆਉਣ ਦੀ ਲੋੜ ਆ, ਉਹ ਸਾਡੇ ਨਾਲ ਹੁਣੇ ਸੰਪਰਕ ਕਰਨ। ਇਸੇ ਪ੍ਰੋਜੈਕਟ ਦੇ ਵਿੱਚ ਉਹਨਾਂ ਦੇ ਮਹੱਲਿਆਂ ਦੇ ਵਿੱਚ ਵੀ ਨਵੇਂ ਟਰਾਂਸਫਾਰਮਰ ਜਿਹੜੇ ਨੇ, ਉਹ ਲਾ ਦਿੱਤੇ ਜਾਣਗੇ। ਤੇ ਵੱਡੀ ਲਿਸਟ ਹੈਗੀ ਆ ਜਿਹਦੇ 'ਚ ਨਵੇਂ ਟਰਾਂਸਫਾਰਮਰ ਲੱਗਣ ਜਾ ਰਹੇ ਨੇ। ਮੇਰੇ ਕਹਿਣ ਤੋਂ ਭਾਵ ਇਹ ਆ ਕਿ ਆਹ ਇੱਕ ਇਨਕਲਾਬੀ ਕਦਮ ਬਿਜਲੀ ਸੈਕਟਰ ਦੇ ਵਿੱਚ ਕੀਤਾ ਜਾ ਰਿਹਾ ਔਰ ਮੈਨੂੰ ਅੱਜ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਇੰਨਾ ਵੱਡਾ ਪ੍ਰੋਜੈਕਟ ਔਰ ਤਕਰੀਬਨ ਜਿਹੜੇ ਸਾਡੇ ਕੰਡਕਟਰ ਔਰ ਤਾਰਾਂ ਜਿਹੜੀਆਂ ਨੇ, ਬਦਲੀਆਂ ਜਾਣੀਆਂ ਨੇ, ਕਿਉਂਕਿ ਕਈ ਥਾਂ ਕੰਡਕਟਰ ਪੈਣੇ ਨੇ। ਜਿਸ ਵਕਤ ਟਰਾਂਸਫਾਰਮਰ ਦੀ ਕਪੈਸਿਟੀ ਵਧੂਗੀ ਤੇ ਤਾਰਾਂ ਵੀ ਬਦਲੀਆਂ ਜਾਣਗੀਆਂ, ਕਿਉਂਕਿ ਪਹਿਲਾਂ ਟਰਾਂਸਫਾਰਮਰ ਦੀਆਂ ਤਾਰਾਂ ਛੋਟੀਆਂ ਸਨ ਔਰ ਜਿਸ ਵਕਤ ਉਹਨਾਂ ਨੂੰ ਅਪਗ੍ਰੇਡ ਕਰੋਗੇ ਤੇ ਉਹ ਤਾਰਾਂ ਜਿਹੜੀਆਂ ਨੇ, ਮੋਟੀਆਂ ਪਾਈਆਂ ਜਾਣਗੀਆਂ। ਉਹ ਤਕਰੀਬਨ ਛੱਤੀ ਕਿਲੋਮੀਟਰ ਸਾਰੀ ਸਬ ਡਿਵੀਜ਼ਨ ਦੇ ਵਿੱਚ ਉਹ ਤਾਰਾਂ ਪੈਣਗੀਆਂ। ਸੋ ਮੇਰੇ ਕਹਿਣ ਤੋਂ ਭਾਵ ਕਿ ਅੱਜ ਬਿਜਲੀ ਸੈਕਟਰ ਵਿੱਚ ਗੁਰਦਾਸਪੁਰ ਵਾਸੀਆਂ ਨੂੰ ਬਹੁਤ ਵੱਡਾ ਤੋਹਫਾ ਜਿਹੜਾ ਉਹ ਮਿਲਣ ਜਾ ਰਿਹਾ। ਔਰ ਮੈਂ ਬਹੁਤ ਵਾਰੀ ਕਿਹਾ ਕਿ ਮੇਰਾ ਸੁਪਨਾ ਨੰਬਰ ਇੱਕ ਹੋਵੇਗਾ ਗੁਰਦਾਸਪੁਰ ਆਪਣਾ।
ਰਮਨ
ਇਹ ਆਪਾਂ ਲੈ ਕੇ ਅੱਜ ਚੱਲੇ ਆ। ਔਰ ਗੁਰਦਾਸਪੁਰ ਦੇ ਵਿਕਾਸ, ਮੈਂ ਬੜੀ ਦੇਰ ਤੋਂ ਕਹਿ ਰਿਹਾ ਕਿ ਸਾਡੇ ਲੋਕਾਂ ਦੀ ਰਾਜਨੀਤੀ ਆ। ਦੇਖੋ ਜੀ, ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ, ਆਫਿਸ ਬੇਅਰਰ ਸਾਹਿਬਾਨ, ਸਾਡਾ ਮਕਸਦ ਇੱਕੋ ਹੀ ਆ ਕਿ ਗਰ- ਜਿਹੜੀ ਰਾਜਨੀਤੀ ਆ ਉਹ ਇੱਕ ਮਾਧਿਅਮ ਆ ਸੇਵਾ ਦਾ ਤੇ ਵਿਕਾਸ ਦਾ। ਅਫਸੋਸ ਨਾਲ ਕਹਿਣਾ ਪੈਂਦਾ ਕਿ ਪਿਛਲੇ ਪੰਜਾਂ ਸਾਲਾਂ 'ਚ ਔਰ ਉਸ ਤੋਂ ਪਹਿਲੇ ਦਸਾਂ ਸਾਲਾਂ ਦੇ ਵਿੱਚ ਜਿਹੜੇ ਰਾਜਨੀਤਿਕ ਲੋਕ ਸੀ, ਉਹਨਾਂ ਨੇ ਸੱਤਾ ਨੂੰ ਆਪਣੇ ਵਿਕਾਸ ਲਈ ਵਰਤਿਆ। ਉਹਨਾਂ ਨੇ ਸੱਤਾ ਦੇ ਵਿੱਚ ਕਾਲੋਨੀ ਦੇ ਵਿੱਚੋਂ ਮੁਨਾਫੇ ਲਏ, ਉਹਨਾਂ ਨੇ ਸੱਤਾ ਦੇ ਵਿੱਚ ਪ੍ਰਾਪਰਟੀਆਂ ਦੇ ਹਿੱਸੇ ਪਾਏ, ਉਹਨਾਂ ਨੇ ਘਰ ਬੈਠੇ ਲੋਕਾਂ ਦੇ ਉੱਪਰ ਪਰਚੇ ਦਰਜ ਕਰਾਏ। ਉਹਨਾਂ ਦੀ ਰਾਜਨੀਤੀ ਆਪਣੇ ਵਿਕਾਸ ਦੀ ਸੀ। ਔਰ ਮੈਂ ਬਹੁਤ ਵਾਰੀ ਕਿਹਾ ਵੀ ਜਿਸ ਵਕਤ ਰਾਜਾ ਵਪਾਰੀ ਹੋ ਜਾਏਗਾ, ਪ੍ਰਜਾ ਕਦੀ ਸੁਖੀ ਨਹੀਂ ਹੋਊਗੀ। ਪਰ ਜਦੋਂ ਦੀ ਭਗਵੰਤ ਮਾਨ ਜੀ ਦੀ ਸਰਕਾਰ ਆਈ ਆ, ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸੋਚ ਗੁਰਦਾਸਪੁਰ ਦੇ ਵਿੱਚ ਆਈ ਆ ਔਰ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਲੋਕਾਂ ਨੂੰ ਸੁੱਖ ਦੇਣਾ, ਲੋਕਾਂ ਦਾ ਵਿਕਾਸ ਕਰਨਾ, ਰਾਜਨੀਤੀ ਨੂੰ ਵਿਕਾਸ ਦਾ ਔਰ ਸੇਵਾ ਦਾ ਮਾਧਿਅਮ ਰੱਖਣਾ। ਸੋ ਅੱਜ ਉਸ ਲੜੀ ਦੇ ਵਿੱਚ ਇੱਕ ਬਹੁਤ ਵੱਡਾ ਇਨਕਲਾਬੀ ਕਦਮ ਜਿਹੜਾ ਬਿਜਲੀ ਦੇ ਵਿੱਚ ਆ, ਤੁਸੀਂ ਨਜ਼ਰ ਮਾਰ ਲਓ, ਆਪ ਦੇਖੋ ਕਰੇਨਾਂ ਲੱਗੀਆਂ ਨੇ। ਇਹ ਗਹਿਰਾਈਆਂ ਤੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਔਰ ਜਿਹੜੇ ਸਾਡੇ ਬਿਜਲੀ ਮੰਤਰੀ ਨੇ ਸੰਜੀਵ ਅਰੋੜਾ ਜੀ, ਜਿਨ੍ਹਾਂ ਨੇ ਸਾਰੇ ਪੰਜਾਬ ਨੂੰ ਕਰੋੜ ਰੁਪਈਆ ਖਰਚ ਕੇ ਬਿਜਲੀ ਦੀ ਨੁਹਾਰ ਬਦਲਣ ਲਈ, ਬਿਜਲੀ ਦੇ ਸਿਸਟਮ ਦੇ ਵਿੱਚ ਇੱਕ ਇਨਕਲਾਬ ਲਿਆਉਣ ਲਈ ਬਹੁਤ ਵੱਡਾ ਕਦਮ ਜਿਹੜਾ ਚੁੱਕਿਆ, ਉਹਨਾਂ ਦਾ ਵੀ ਧੰਨਵਾਦ। ਔਰ ਸਭ ਨਾਲੋਂ ਜ਼ਿਆਦਾ ਉਸ ਸ਼ਖਸੀਅਤ ਦਾ, ਉਸ ਇਨਸਾਨ ਦਾ ਜਿਸ ਨੇ ਰਾਜਨੀਤੀ ਨੂੰ ਇੱਕ ਨਵਾਂ ਰੂਪ ਦਿੱਤਾ, ਜਿੱਥੇ ਇਮਾਨਦਾਰੀ ਦੀ ਗੱਲ ਕੀਤੀ ਹੈ, ਮੇਰੀ ਮੁਰਾਦ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੋਂ, ਜਿਹੜੇ ਸਾਡੇ ਨੈਸ਼ਨਲ ਸੁਪਰੀਮੋ ਨੇ। ਸੋ ਮੈਂ ਬੇਨਤੀ ਕਰੂੰਗਾ, ਗੁਰਦਾਸਪੁਰ ਵਾਸੀਓ, ਚਿੰਤਾ ਨਾ ਕਰਿਓ। ਗੁਰਦਾਸਪੁਰ ਸਾਡੀ ਕਰਮ ਭੂਮੀ ਆ। ਇਸ ਧਰਤੀ ਦਾ ਬਹੁਤ ਵੱਡਾ ਅਹਿਸਾਨ ਸਾਡੇ ਤੇ ਆ। ਇਸ ਧਰਤੀ ਨੇ ਸਾਨੂੰ ਪਛਾਣ ਦਿੱਤੀ ਆ। ਇਸ ਧਰਤੀ ਲਈ ਜੋ ਵੀ ਕੁਝ ਹੋਏਗਾ ਕਰਾਂਗੇ।